ਪਾਣੀ ਗੰਧਲੇ ਨਹੀਂ ਹੋ ਰਹੇ, ਪਾਣੀ ਜ਼ਹਿਰੀਲੇ ਕੀਤੇ ਜਾ ਰਹੇ ਨੇ। ਇਹ 2008 ਦੀ ਰਿਪੋਰਟ ਹੈ। ਜੇ 2008 ਦੀ ਰਿਪੋਰਟ ਤੇ ਪੰਜਾਬ ਸਰਕਾਰ ਇਹ ਕੰਮ ਕਰਦੀ ਤੇ ਜਿਹੜਾ ਅੱਜ ਜੀਰਾ ਮਿਲ ਚ ਉੱਥੇ ਧਰਨਾ ਲੱਗਿਆ, ਕਿਉਂ ਲੱਗਦਾ?
ਯਾਨੀ ਕਿ 16 ਸਾਲ ਹੋ ਗਏ, 16 ਸਾਲ 'ਚ ਕੁਝ ਨਹੀਂ ਕੀਤਾ ਜੋ ਵੀ ਸਰਕਾਰਾਂ ਆਈਆਂ ਨੇ।
ਆ VLA 2008 ਮਿਤੀ 2010 ਨੂੰ ਪੰਜਾਬ ਵਿਧਾਨ ਸਭਾ 'ਚ ਇਹ ਰਿਪੋਰਟ ਜਿਹੜੀ ਆ ਪੇਸ਼ ਕੀਤੀ ਗਈ। ਅਸੀਂ ਇਹ ਤੇ RTI ਲਈ ਪੁੱਛਿਆ ਵੀ 2010 ਤੋਂ ਲੈ ਕੇ ਇਹ ਜਿਹੜੀਆਂ ਫੈਕਟਰੀਆਂ ਨੇ, ਇਹਨਾਂ ਦੇ ਖਿਲਾਫ ਤੁਸੀਂ ਕੀ ਕਾਰਵਾਈ ਕੀਤੀ ਆ? ਉਹ ਕਹਿੰਦੇ ਕੋਈ ਨਹੀਂ। 2 ਸਤੰਬਰ ਨੂੰ ਹਾਲਗੇਟ ਅੰਮ੍ਰਿਤਸਰ ਤੋਂ ਕਾਲੇ ਝੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ ਸਵੇਰੇ 8 ਵਜੇ ਉੱਥੋਂ ਚੱਲਾਂਗੇ ਤੇ ਅਸੀਂ ਵੱਖ-ਵੱਖ ਸ਼ਹਿਰਾਂ 'ਚੋਂ ਹੁੰਦੇ ਹੋਏ ਜਿਹੜਾ ਅਸੀਂ ਪੰਜਾਬ ਵਿਧਾਨ ਸਭਾ ਨੂੰ ਜਾ ਕੇ ਬਾਹਰ ਉੱਥੇ ਉਹਨਾਂ ਦਾ ਪਿੱਟ ਸਿਆਪਾ ਕਰਾਂਗੇ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਆਏ, ਪਰ ਅਫਸੋਸ ਕਿ ਕੁਝ ਸਮੇਂ ਤੋਂ ਦੇਸ਼ ਆਜ਼ਾਦ ਨਹੀਂ ਹੋਇਆ, ਦੇਸ਼ ਬਰਬਾਦ ਹੋ ਗਿਆ ਔਰ ਖਾਸ ਕਰਕੇ ਸਿੱਖ ਕੌਮ ਬਿਲਕੁਲ ਬਰਬਾਦ ਹੋਣ ਜਾ ਰਹੀ ਹੈ।
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੰਤ ਸੀਚੇਵਾਲ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ। ਬਹੁਤ ਖੁਸ਼ੀ ਮਹਿਸੂਸ ਹੋਈ ਲੋਕਾਂ ਨੂੰ ਕਿ ਉਹ ਬਹੁਤ ਵਧੀਆ ਕੰਮ ਕਰਦੇ ਨੇ, ਪਾਣੀ ਨੂੰ ਸਾਫ਼ ਕਰਦੇ ਨੇ, ਸਾਂਭ ਸੰਭਾਲ ਕਰਦੇ ਨੇ, ਕਿ ਹੁਣ ਸਾਂਭ ਸੰਭਾਲ ਹੋਏ ਜਾਣੀ ਹੈ ਕਿਉਂਕਿ ਸੰਤ ਸੀਚੇਵਾਲ ਰਾਜ ਸਭਾ 'ਚ ਵੀ ਚਲੇ ਗਏ, ਸਰਕਾਰ ਆ ਗਈ ਜੀ, ਵਧੀਆ ਹੋ ਜਾਣਾ। ਕਿਵੇਂ ਲੱਗਦਾ ਤੁਹਾਨੂੰ?
ਮੇਰੇ ਕੋਲ ਨਾ ਕਹਾਓ ਕੁਛ, ਬੜਾ ਕੁਛ ਕਹਿ ਦਿੱਤਾ ਤੇ ਜੋ ਕੁਛ ਉਹ ਕਰ ਰਹੇ ਨੇ ਤੁਹਾਡੇ ਸਾਹਮਣੇ ਹੈ। ਜ਼ਰੂਰੀ ਹੁਣ ਮੇਰੇ ਕੋਲ ਹੀ ਸਾਰਿਆਂ ਦੇ ਖਿਲਾਫ ਬੁਲਾਈ ਜਾਣਾ? ਉਹ ਜੋ ਕਰ ਰਹੇ ਨੇ, ਉਹਨਾਂ ਨੂੰ ਕੁਰਸੀ ਚਾਹੀਦੀ, ਕੁਰਸੀ ਮਿਲ ਗਈ। 83 ਸਾਲ ਦੀ ਉਮਰ ਹੈ, 83ਵਾਂ ਚੱਲ ਰਿਹਾ। ਕੋਈ ਹੁਣ ਤੱਕ ਇਹਦਾ ਮਤਲਬ ਲਾਲਚ ਨਹੀਂ ਮਿਲਿਆ? ਕੀ ਹੁਣ ਤੱਕ ਡਰਾਇਆ ਨਹੀਂ ਗਿਆ? ਆ ਜਿਹੜੇ ਵੱਡੇ ਵੱਡੇ ਡੇਰੇਦਾਰ ਨੇ, ਰਾਧਾ ਸਵਾਮੀ ਵਰਗੇ, ਨਾਮਧਾਰੀ ਕੂਕਿਆਂ ਵਰਗੇ, ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਦਲ ਚੰਡਾਲ ਚੌਂਕੜੀ ਜਾਂ BJP, Modi ਵਰਗੇ, ਅਮਿਤ ਸ਼ਾਹ ਵਰਗੇ। ਮੈਂ ਅਮਿਤ ਸ਼ਾਹ ਨੂੰ ਦਿੱਲੀ ਸਟੇਜ ਤੋਂ ਇਹ ਗੱਲ ਕਹੀ ਸੀ, ਅਮਿਤ ਸ਼ਾਹ, ਤੂੰ ਜੱਜ ਦਾ ਕਤਲ ਤਾਂ ਕਰਾਤਾ, ਪਰ ਆਹ ਜਿਹੜੇ ਲੋਕ ਨੇ ਇਹਨਾਂ ਦਾ ਕਤਲ ਨਹੀਂ ਕਰਾ ਸਕਦਾ, ਇਹ ਤੈਨੂੰ ਲੈ ਡੁੱਬਣਗੇ।
ਲੁਧਿਆਣਾ ਦੇ ਵਿੱਚ ਵੱਡਾ ਇਕੱਠ ਹੋਇਆ ਪਾਣੀ ਬਚਾਉਣ ਨੂੰ ਲੈ ਕੇ ਕਿ ਪਾਣੀ ਗੰਧਲਾ ਹੋ ਰਿਹਾ, ਜਿਹੜੇ ਵੱਡਾ ਦਰਿਆ ਸੀ ਉਹ ਨਾਲਾ ਬਣ ਚੁੱਕਿਆ। ਇਸ ਮਸਲੇ ਤੇ ਵੱਖੋ ਵੱਖਰੀਆਂ ਜਥੇਬੰਦੀਆਂ ਪਹੁੰਚੀਆਂ ਨੇ। ਸੀਨੀਅਰ ਆਗੂ ਜਥੇਬੰਦੀ ਦੇ ਬਲਦੇਵ ਸਿੰਘ ਸਰਸਾ ਸਾਡੇ ਨਾਲ ਮੌਜੂਦ ਨੇ। ਸਰਸਾ ਸਾਹਿਬ, ਪਹੁੰਚੇ ਹੋ ਤੁਸੀਂ ਵੀ, ਵੱਡਾ ਇਕੱਠ ਹੋਇਆ, ਕਿੰਨੀ ਕੁ ਚਿੰਤਾ ਪੰਜਾਬ ਦੇ ਪਾਣੀ ਦੀ?
ਚਿੰਤਾ, ਪਾਣੀ ਜਿਹੜਾ ਹੈ, ਇਹ ਪਾਣੀ ਕਿਉਂ ਚਾਹੀਦਾ ਹੈ? ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਇਹ ਗੁਰਬਾਣੀ। ਜੇ ਪਾਣੀ ਨੂੰ ਬਚਾ ਕੇ ਰੱਖਾਂਗੇ, ਜੇ ਹਵਾ ਨੂੰ ਪ੍ਰਦੂਸ਼ਿਤ ਤੋਂ ਬਚਾ ਕੇ ਰੱਖਾਂਗੇ ਤੇ ਅਸੀਂ ਵੀ ਤਾਂ ਜੀਂਦੇ ਰਹਾਂਗੇ ਤੇ ਸਾਡੀਆਂ ਆਉਣੀਆਂ ਵਾਲੀਆਂ ਨਸਲਾਂ ਤਾਂ ਹੀ ਮਤਲਬ ਕਿ ਅੱਗੇ ਚੱਲਣਗੀਆਂ, ਨਹੀਂ ਤੇ ਸਾਡਾ ਖਾਤਮਾ ਹੋ ਜਾਊਗਾ। ਇਹ ਤੋਂ ਵੱਡੀ ਚਿੰਤਾ ਹੋਰ ਕੀ ਹੋ ਸਕਦੀ? ਇਹ ਤੋਂ ਵੱਡੀ ਮਿਸਾਲ ਨਹੀਂ ਹੋਰ ਹੋ ਸਕਦੀ। ਔਰ ਅੱਜ ਜਿਹੜਾ ਅਸੀਂ ਆਏ ਆ, ਇਹ ਆਉਣ ਦਾ ਮਕਸਦ ਕੀ ਆ? ਮੇਰੇ ਹੱਥ 'ਚ ਦਸਤਾਵੇਜ਼ ਹੈ।
ਇਹ ਪਾਣੀ ਜਿਹੜਾ ਹੈ, ਇਹਦੇ ਨਾਲ ਹੀ ਸੰਬੰਧਿਤ ਹੈ। ਸਾਲ 2000 ਫਰਵਰੀ 8 ਦੇ ਵਿੱਚ ਪੰਜਾਬ ਵਿਧਾਨ ਸਭਾ ਨੇ ਇੱਕ ਕਮੇਟੀ ਬਣਾਈ, ਜਿਹੜੀ ਕਮੇਟੀ ਸਰਦਾਰ ਜਗਦੀਪ ਸਿੰਘ ਨਕਈ ਦੀ ਪ੍ਰਧਾਨਗੀ ਹੇਠ ਬਣਾਈ। ਆਹ ਉਹ ਲਿਸਟ ਹੈ, ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਜਿਹੜਾ ਉਹ ਮੈਂਬਰ ਸੀ। ਔਰ ਇਸ ਕਮੇਟੀ ਦੀ ਜ਼ਿੰਮੇਵਾਰੀ ਕੀ ਸੀ ਕਿ ਪੰਜਾਬ ਦੀਆਂ ਸ਼ਰਾਬ ਫੈਕਟਰੀਆਂ, ਖੰਡ ਮਿੱਲਾਂ ਜਾਂ ਹੋਰ ਜਿੱਥੇ ਵੀ ਪਾਣੀ ਪ੍ਰਦੂਸ਼ਿਤ ਜਿਹੜਾ ਹੁੰਦਾ ਹੈ, ਸਾਫ਼ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ, ਉਹਦੀ ਪੜਤਾਲ ਕਰਕੇ ਰਿਪੋਰਟ ਦਿੱਤੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਲਈ ਤੇ ਇਹ ਪ੍ਰਦੂਸ਼ਣ ਨੂੰ ਰੋਕਣ ਲਈ ਕਮੇਟੀ ਬਣਾਈ ਗਈ। ਇਸ ਕਮੇਟੀ ਨੇ ਸਭ ਤੋਂ ਪਹਿਲਾਂ ਜੀਰਾ ਸ਼ਰਾਬ ਮਿੱਲ ਦਾ ਸਰਵੇ ਕੀਤਾ। ਇਹਨਾਂ ਨੇ ਇੱਕ ਇੱਕ ਪੁਆਇੰਟ ਜਿਹੜਾ ਸੀ ਉਹ ਨੋਟ ਕਰਕੇ ਵੀ ਇਹ ਫੈਕਟਰੀ 'ਚ ਕੀ ਕੀ ਕਮੀਆਂ ਨੇ।
ਕਿੰਨਾ ਕੁ ਖਤਰਨਾਕ ਕੈਮੀਕਲ ਪਾਣੀ ਨਿਕਲ ਰਿਹਾ ਜਾਂ ਕਿੱਥੇ ਜਾ ਰਿਹਾ?
ਨਿਕਲ ਨਹੀਂ ਰਿਹਾ ਪਾਣੀ, ਖਤਰਨਾਕ ਪਾਣੀ ਥੱਲੇ ਪਾਇਆ ਜਾ। ਇਹ 2008 ਦੀ ਰਿਪੋਰਟ ਹੈ। ਜੇ 2008 ਦੀ ਰਿਪੋਰਟ ਤੇ ਪੰਜਾਬ ਸਰਕਾਰ ਇਹ ਕੰਮ ਕਰਦੀ ਤੇ ਜਿਹੜਾ ਅੱਜ ਜੀਰਾ ਮਿੱਲ 'ਚ ਉੱਥੇ ਧਰਨਾ ਲੱਗਿਆ, ਕਿਉਂ ਲੱਗਦਾ? ਇਹ ਨਹੀਂ ਸੀ ਲੱਗਣਾ। ਸੋ ਇਹ 2008 ਦੀ ਹੈ।
ਯਾਨੀ ਕਿ 16 ਸਾਲ ਹੋ ਗਏ, 16 ਸਾਲ 'ਚ ਕੁਝ ਨਹੀਂ ਕੀਤਾ ਜੋ ਵੀ ਸਰਕਾਰਾਂ ਆਈਆਂ ਨੇ?
ਨਹੀਂ, ਮੈਂ ਦੱਸਦਾ ਜੀ। ਇਹ 2008 ਤੱਕ ਕਮੇਟੀ ਬਣੀ। ਇਸ ਕਮੇਟੀ ਨੇ 32 ਮਹੀਨੇ ਪੜਤਾਲ ਕਰਨ ਤੇ ਲਾਏ। ਪੰਜਾਬ ਦੀਆਂ ਸਾਰੀਆਂ ਫੈਕਟਰੀਆਂ, ਸ਼ਰਾਬ ਮਿੱਲਾਂ, ਖੰਡ ਮਿੱਲਾਂ ਤਾਂ ਹੋਰ ਸਾਰੇ ਸਰਵੇ ਕਰਕੇ ਤੇ ਫਿਰ ਇਹਨਾਂ ਨੇ ਅਕਤੂਬਰ 2010 ਦੇ ਵਿੱਚ ਜਿਹੜੀ ਸੀ ਉਹ ਰਿਪੋਰਟ ਜਿਹੜੀ ਆ ਉਹ ਦਿੱਤੀ ਪੰਜਾਬ ਸਰਕਾਰ ਨੂੰ। ਆਹ ਦੇਖੋ ਤੁਸੀਂ, ਆਹ VLA 2008 ਮਿਤੀ 2010 ਨੂੰ ਪੰਜਾਬ ਵਿਧਾਨ ਸਭਾ 'ਚ ਇਹ ਰਿਪੋਰਟ ਜਿਹੜੀ ਆ ਪੇਸ਼ ਕੀਤੀ ਗਈ। ਲੇਕਿਨ ਅਸੀਂ ਇਹ 'ਤੇ RTI ਲਈ ਪੁੱਛਿਆ ਵੀ 2010 ਤੋਂ ਲੈ ਕੇ ਇਹ ਜਿਹੜੀਆਂ ਫੈਕਟਰੀਆਂ ਨੇ, ਇਹਨਾਂ ਦੇ ਖਿਲਾਫ ਤੁਸੀਂ ਕੀ ਕਾਰਵਾਈ ਕੀਤੀ ਆ? ਉਹ ਕਹਿੰਦੇ ਕੋਈ ਨਹੀਂ। ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਜਿਸ ਤਰ੍ਹਾਂ ਇੱਥੇ ਅੱਜ ਪ੍ਰੋਗਰਾਮ ਇਕੱਠ ਹੋ ਰਿਹਾ, ਇਸੇ ਚੀਜ਼ ਨੂੰ ਲੈ ਕੇ ਸਾਡੇ ਵੱਲੋਂ 2 ਸਤੰਬਰ ਨੂੰ ਜਿਹੜਾ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਇਹ ਮੁੱਦਾ ਡੇਰਾ ਰਾਧਾ ਸੁਆਮੀਆਂ ਦਾ ਮੁੱਦਾ, ਜਿਹੜਾ ਕਿ ਉਹਨਾਂ ਨੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਬਿਆਸ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲਿਆ ਜਾ ਰਿਹਾ ਔਰ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਉਹ ਪਰਵਾਹ ਨਹੀਂ ਕਰ ਰਹੇ। ਉਸ ਮੁੱਦੇ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੋਜ਼ ਬੇਅਦਬੀ ਹੋ ਰਹੀ ਆ, ਇਹਨਾਂ ਨੂੰ ਰੁਕਾਉਣ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜਾਬ ਵਿਧਾਨ ਸਭਾ 'ਚ ਮਤਾ ਪਾਉਣ ਲਈ ਅਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਸਮੇਤ ਸਾਥੀਆਂ ਜਿਹੜੀ ਉਹਨਾਂ ਤੇ NSA ਲੱਗੀ ਆ, ਉਹਨੂੰ ਰੱਦ ਕਰਾਉਣ ਲਈ, ਇਸ ਤਰ੍ਹਾਂ ਸਾਰੇ ਮੁੱਦਿਆਂ ਨੂੰ ਲੈ ਕੇ ਤੇ ਅਸੀਂ 2 ਸਤੰਬਰ ਨੂੰ ਹਾਲ ਗੇਟ ਅੰਮ੍ਰਿਤਸਰ ਤੋਂ ਕਾਲੇ ਝੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ ਸਵੇਰੇ 8 ਵਜੇ ਉੱਥੋਂ ਚੱਲਾਂਗੇ ਤੇ ਅਸੀਂ ਵੱਖ-ਵੱਖ ਸ਼ਹਿਰਾਂ 'ਚੋਂ ਹੁੰਦੇ ਹੋਏ ਜਿਹੜਾ ਅਸੀਂ ਪੰਜਾਬ ਵਿਧਾਨ ਸਭਾ ਨੂੰ ਜਾ ਕੇ ਬਾਹਰ ਉੱਥੇ ਉਹਨਾਂ ਦਾ ਪਿੱਟ ਸਿਆਪਾ ਕਰਾਂਗੇ ਭਈ ਇਹਨਾਂ ਰਿਪੋਰਟਾਂ ਤੇ ਤੁਸੀਂ ਅੱਜ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਸਿਰਸਾ ਸਾਹਿਬ, ਕੀ ਲੱਗਦਾ, ਦੋ ਗੱਲਾਂ ਹੋ ਰਹੀਆਂ ਨੇ ਪਾਣੀ ਦੇ, ਇੱਕ ਤਾਂ ਪਾਣੀ ਡੂੰਘੇ ਜਾ ਰਹੇ ਨੇ, ਹਰ ਜ਼ਿਲ੍ਹੇ 'ਚ 150 200 ਫੁੱਟ ਤੇ ਪਹੁੰਚ ਗਿਆ, ਇੱਕ ਗੰਦਲੇ ਹੋ ਰਹੇ ਨੇ, ਯਾਨੀ ਕਿ ਸਰਕਾਰ ਕਿਵੇਂ ਦੀ ਕਾਰਵਾਈ ਕਰੇ? ਜਿਵੇਂ ਤੁਸੀਂ ਕਿਹਾ ਕਿ ਉਹ ਰਿਪੋਰਟ ਤੋਂ ਬਾਅਦ ਕੋਈ ਜੀਰੇ ਫੈਕਟਰੀ ਦਾ ਨਹੀਂ ਕੀਤਾ, ਕੋਈ ਹੋਰ ਪੰਜਾਬ 'ਚ ਫੈਕਟਰੀਆਂ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂ ਕੁਝ ਵੀ ਨਹੀਂ ਕੀਤਾ, ਫਿਰ ਕਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ?
ਮੇਰੀ ਬੇਨਤੀ ਸੁਣੋ ਧਿਆਨ ਨਾਲ। ਪਾਣੀ ਗੰਧਲੇ ਨਹੀਂ ਹੋ ਰਹੇ, ਪਾਣੀ ਜ਼ਹਿਰੀਲੇ ਕੀਤੇ ਜਾ ਰਹੇ ਨੇ। ਔਰ ਇਹ ਜਿਹੜੀ ਕਮੇਟੀ ਬਣੀ ਸੀ, ਇਹਨੇ ਬਾਹਰ ਵਿਦੇਸ਼ਾਂ 'ਚ ਗਏ, ਉੱਥੇ ਜਾ ਕੇ ਇਹਨੇ ਵੇਖਿਆ ਵੀ ਜਿਹੜੇ ਬਾਹਰਲੇ ਦੇਸ਼ ਜਿੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਨੇ ਸ਼ਰਾਬਾਂ ਦੀਆਂ, ਉੱਥੇ ਜਿਹੜਾ ਗੰਦ, ਉਹ ਜਿਹੜਾ ਪ੍ਰਦੂਸ਼ਿਤ ਜਿਹੜਾ ਕੈਮੀਕਲ ਵਾਲਾ ਪਾਣੀ ਆ, ਉਹਨੂੰ ਉਹ ਸਾਫ਼ ਕਿਵੇਂ ਕਰਦੇ ਆ, ਉੱਥੇ ਜਿਹੜੀ ਹਵਾ ਹੈ ਉਹਦਾ ਕੀ ਹਾਲਾਤ ਨੇ ਉੱਥੋਂ ਦੇ। ਉੱਥੇ ਉਹ ਗਏ, ਉਹਨਾਂ ਨੇ ਇਸ ਰਿਪੋਰਟ ਦੇ ਵਿੱਚ ਇੱਕ ਇੱਕ ਪੁਆਇੰਟ ਲਿਖਿਆ ਕਿ ਉੱਥੇ ਸ਼ਰਾਬ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ, ਉੱਥੋਂ ਦੇ ਤੁਸੀਂ ਕੋਲ ਲੰਘੋ, ਕੋਈ ਤੁਹਾਨੂੰ ਮਾੜੀ ਹਵਾ ਨਹੀਂ ਆਏਗੀ। ਉੱਥੋਂ ਦੇ ਪਾਣੀ ਜਿਹੜੇ ਨੇ ਉਹ ਥੱਲੇ ਨਹੀਂ ਪਾਇਆ ਜਾ ਰਿਹਾ, ਉਹ ਪਾਣੀ ਜਿਹੜੇ ਨੇ ਫਿਲਟਰ ਕਰਕੇ ਕਿਸ ਤਰ੍ਹਾਂ ਸਾਫ਼ ਕੀਤੇ ਜਾ ਰਹੇ ਨੇ, ਇਹ 'ਚ ਸਾਰਾ ਕੁਝ ਦੱਸਿਆ। ਸਰਕਾਰ ਦੀ ਜ਼ਿੰਮੇਵਾਰੀ ਇਹ ਬਣਦੀ ਸੀ, ਪਰ ਇਹ ਤਾਂ ਆਪਸ ਵਿੱਚ ਹੀ ਉਲਝੇ ਫਿਰਦੇ ਨੇ, ਇਹ ਤਾਂ ਪੈਸਾ ਇਕੱਠਾ ਕਰਨ ਤੇ ਨੇ, ਇੱਕ ਦੂਸਰੇ ਦੇ ਖਿਲਾਫ ਬੋਲਣ ਤੇ ਨੇ, ਇਹਨਾਂ ਦਾ ਕੋਈ ਧਿਆਨ ਨਹੀਂ।
ਨਹੀਂ, ਯਾਨੀ ਕਿ ਪੰਜਾਬ ਦੀਆਂ ਫੈਕਟਰੀਆਂ 'ਚ ਕੋਈ ਫਿਲਟਰ ਨਹੀਂ ਲੱਗੇ ਹੋਏ, ਕੋਈ ਉਹਨਾਂ ਦਾ ਮਤਲਬ ਸਾਫ਼ ਪਾਣੀ ਨਹੀਂ ਹੋ ਰਿਹਾ, ਉਹ ਸਿੱਟਿਆ ਹੀ ਜਾ ਰਿਹਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨੀਚੇ ਸਿੱਟਿਆ ਜਾ ਰਿਹਾ, ਕੋਈ ਦਰਿਆਵਾਂ 'ਚ ਪਾ ਰਹੇ ਨੇ, ਕੋਈ ਨਹਿਰਾਂ 'ਚ ਪਾ ਰਹੇ ਨੇ।
ਕਾਕਾ ਜੀ, ਮੈਂ ਨਹੀਂ ਕਹਿੰਦਾ, ਆਹ ਇਹਨਾਂ ਦੀ ਰਿਪੋਰਟ ਕਹਿੰਦੀ ਹੈ, ਜਿਹੜੀ ਵਿਧਾਨ ਸਭਾ ਨੇ ਕਮੇਟੀ ਬਣਾਈ ਸੀ ਉਹਨਾਂ ਦੀ ਰਿਪੋਰਟ ਕਹਿੰਦੀ ਹੈ, ਮੈਂ ਥੋੜ੍ਹਾ ਕਹਿੰਦਾ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਹੀ ਗਿਆ। ਹੁਣ ਇੱਕ ਮਿਲ ਥੋੜ੍ਹੀ ਆ, ਆਹ ਤੁਸੀਂ ਹਮੀਰਾ ਮਿਲ ਦੇ ਕੋਲ ਦੀ ਲੰਘ ਸਕਦੇ, ਲੰਘ ਸਕਦੇ ਕੋਲ ਦੀ? ਇਸੇ ਤਰ੍ਹਾਂ ਇਹ ਸਾਰੀਆਂ ਜਿੰਨੀਆਂ ਵੀ ਨੇ, ਆਹ ਜਿਹੜਾ ਹੁਣ ਪਾਣੀ ਹੈ, ਇਸ ਪਾਣੀ ਦੇ ਨਾਲ ਇਹ ਜਿਹੜਾ ਗੰਧਲਾ ਪਾਣੀ ਹੈ, ਜਿਹੜਾ ਕਾਲਾ ਪਾਣੀ ਹੈ, ਇਹ ਸਤਲੁਜ, ਬੁੱਢੇ ਦਰਿਆ ਦਾ ਪਾਣੀ ਸਤਲੁਜ 'ਚ ਪੈਣਾ, ਸਤਲੁਜ ਦਾ ਪਾਣੀ ਨਹਿਰਾਂ ਰਾਹੀਂ ਪੰਜਾਬ ਨੂੰ, ਰਾਜਸਥਾਨ ਨੂੰ ਜਾਣਾ ਹੈ। ਇਹ ਸਾਡੀਆਂ ਨਸਲਾਂ ਦੀ ਬਰਬਾਦੀ ਕਰ ਰਹੇ ਨੇ। ਕੌਣ ਕਰਵਾ ਰਿਹਾ, ਕੌਣ ਨੇ ਇਹਦੇ ਪਿੱਛੇ, ਇਹ ਸਾਰੀਆਂ ਚੀਜ਼ਾਂ ਅਸੀਂ ਦੱਸ ਰਹੇ ਹਾਂ। ਪਰ ਮੈਂ ਇੱਕ ਬੇਨਤੀ ਕਰਾਂ ਕਿ ਗੁਰੂ ਸਾਹਿਬਾਨ ਨੇ, ਆਪਣੇ ਦਸਾਂ ਗੁਰੂਆਂ ਨੇ ਸਾਨੂੰ ਮਨੁੱਖ ਨੂੰ ਜੀਵਨ ਜਾਚ ਦੱਸੀ ਸੀ। ਉਸ ਤੋਂ ਬਾਅਦ ਵੀ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਆਏ, ਪਰ ਅਫਸੋਸ ਕਿ ਕੁਝ ਸਮੇਂ ਤੋਂ ਦੇਸ਼ ਆਜ਼ਾਦ ਨਹੀਂ ਹੋਇਆ, ਦੇਸ਼ ਬਰਬਾਦ ਹੋ ਗਿਆ ਔਰ ਖਾਸ ਕਰਕੇ ਸਿੱਖ ਕੌਮ ਬਿਲਕੁਲ ਬਰਬਾਦ ਹੋਣ ਜਾ ਰਹੀ ਹੈ। ਔਰ ਕਾਰਨ ਰਾਜਨੀਤਿਕ ਲੋਕਾਂ ਦੇ ਛੋਟੇ, ਉਹਨਾਂ ਦੇ ਪਿੱਛੇ ਲੱਗ ਕੇ, ਛੋਟੇ ਛੋਟੇ ਮਸਲਿਆਂ ਨੂੰ ਲੈ ਕੇ ਅਸੀਂ ਉਹਨਾਂ ਦੇ ਪਿੱਛੇ ਲੱਗ ਗਏ ਔਰ ਉਹਨਾਂ ਲੋਕਾਂ ਨੇ ਸਾਡੀ ਅਣਖ ਮਾਰਤੀ, ਸਾਡੀ ਜ਼ਮੀਰ ਮਾਰਤੀ। ਪਰ ਗੁਰੂ ਨੇ ਕਿਰਪਾ ਕੀਤੀ, ਕਿਸਾਨ ਅੰਦੋਲਨ ਚੱਲਿਆ। ਇਸ ਕਿਸਾਨ ਅੰਦੋਲਨ ਨੇ ਦੁਬਾਰਾ ਜਾਗਰਤੀ ਲਿਆਂਦੀ ਆ ਔਰ ਵੇਖਣਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਰਾਜਨੀਤਿਕ ਲੋਕਾਂ ਨੂੰ ਨੱਥਾਂ ਕਿਵੇਂ ਪੈਂਦੀਆਂ।
ਬਿਲਕੁਲ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੰਤ ਸੀਚੇਵਾਲ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ। ਬਹੁਤ ਖੁਸ਼ੀ ਮਹਿਸੂਸ ਹੋਈ ਲੋਕਾਂ ਨੂੰ ਕਿ ਉਹ ਬਹੁਤ ਵਧੀਆ ਕੰਮ ਕਰਦੇ ਨੇ, ਪਾਣੀ ਨੂੰ ਸਾਫ਼ ਕਰਦੇ ਨੇ, ਸਾਂਭ ਸੰਭਾਲ ਕਰਦੇ ਨੇ, ਕਿ ਹੁਣ ਸਾਂਭ ਸੰਭਾਲ ਹੋਏ ਜਾਣੀ ਹੈ ਕਿਉਂਕਿ ਸੰਤ ਸੀਚੇਵਾਲ ਰਾਜ ਸਭਾ 'ਚ ਵੀ ਚਲੇ ਗਏ, ਸਰਕਾਰ ਆ ਗਈ ਜੀ, ਵਧੀਆ ਹੋ ਜਾਣਾ। ਕਿਵੇਂ ਲੱਗਦਾ ਤੁਹਾਨੂੰ?
ਮੇਰੇ ਕੋਲ ਨਾ ਕਹਾਓ ਕੁਛ, ਬੜਾ ਕੁਛ ਕਹਿ ਦਿੱਤਾ ਤੇ ਜੋ ਕੁਛ ਉਹ ਕਰ ਰਹੇ ਨੇ ਤੁਹਾਡੇ ਸਾਹਮਣੇ। ਜ਼ਰੂਰੀ ਹੁਣ ਮੇਰੇ ਕੋਲ ਹੀ ਸਾਰਿਆਂ ਦੇ ਖਿਲਾਫ ਬੁਲਾਈ ਜਾਣਾ? ਉਹ ਜੋ ਕਰ ਰਹੇ ਨੇ, ਉਹਨਾਂ ਨੂੰ ਕੁਰਸੀ ਚਾਹੀਦੀ, ਕੁਰਸੀ ਮਿਲ ਗਈ। ਉਹਨਾਂ ਨੇ ਮਿਹਨਤ ਕੀਤੀ, ਉਸ ਮਿਹਨਤ ਦਾ ਫਲ ਮਿਲ ਗਿਆ ਕਿ ਉਹ ਰਾਜ ਸਭਾ ਦੇ ਮੈਂਬਰ ਬਣ ਗਏ। ਹੋਰ ਯਾਰ ਕੀ ਕਰਾਉਣਾ ਤੁਸੀਂ?
ਹੁਣ ਕੰਮ ਛੱਡਤਾ ਫਿਰ ਇਹਦਾ ਮਤਲਬ ਜਿਵੇਂ ਤੁਸੀਂ ਕਹਿੰਦੇ?
ਜਦੋਂ ਆਪਾਂ ਮੇਰਾ ਨਿਸ਼ਾਨਾ ਹੈ, ਮੇਰੀ 83 ਸਾਲ ਦੀ ਉਮਰ ਹੋ ਗਈ ਹੈ, ਮੇਰਾ ਕੋਈ ਨਿਸ਼ਾਨਾ ਹੋਈ ਐਮਐਲਏ ਬਣਨਾ। ਪਹਿਲਾਂ ਤੇ ਕੁਝ ਮੈਂਬਰ, ਸਰਪੰਚ, ਐਸਜੀਪੀਸੀ ਮੈਂਬਰ, ਫਿਰ ਐਮਐਲਏ, ਐਮਪੀ। ਮੇਰਾ ਨਿਸ਼ਾਨਾ ਜਦੋਂ ਪੂਰਾ ਹੋ ਗਿਆ ਤੇ ਮੈਂ ਜਿਹੜਾ ਫਿਰ ਗਾਂਹ ਕੀ ਕਰਨਾ?
ਛੱਡ ਦੋਗੇ ਫਿਰ, ਨਿਊਟਰਲ ਹੋ ਜਾਓਗੇ ਵੀ ਠੀਕ ਆ ਕਲੀਅਰ।
ਕਾਕਾ, ਮੈਂ ਤਾਂ ਹੁਣ ਜਾਊਂਗਾ ਸਿਵਿਆਂ 'ਚ। ਮੈਨੂੰ ਹੁਣ ਤੱਕ ਬੜੇ ਲਾਲਚ ਮਿਲੇ ਨੇ। ਇਹਨਾਂ 83 ਸਾਲ ਦੀ ਉਮਰ ਹੈ, 83ਵਾਂ ਚੱਲ ਰਿਹਾ, ਕੋਈ ਹੁਣ ਤੱਕ ਇਹਦਾ ਮਤਲਬ ਲਾਲਚ ਨਹੀਂ ਮਿਲਿਆ? ਕੀ ਹੁਣ ਤੱਕ ਡਰਾਇਆ ਨਹੀਂ ਗਿਆ? ਆ ਜਿਹੜੇ ਵੱਡੇ ਵੱਡੇ ਡੇਰੇਦਾਰ ਨੇ, ਰਾਧਾ ਸਵਾਮੀ ਵਰਗੇ, ਨਾਮਧਾਰੀ ਕੂਕਿਆਂ ਵਰਗੇ, ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਦਲ ਚੰਡਾਲ ਚੌਕੜੀ ਜਾਂ ਬੀਜੇਪੀ, ਮੋਦੀ ਵਰਗੇ, ਅਮਿਤ ਸ਼ਾਹ ਵਰਗੇ। ਮੈਂ ਅਮਿਤ ਸ਼ਾਹ ਨੂੰ ਦਿੱਲੀ ਸਟੇਜ ਤੋਂ ਇਹ ਗੱਲ ਕਹੀ ਸੀ, ਅਮਿਤ ਸ਼ਾਹ, ਤੂੰ ਜੱਜ ਦਾ ਕਤਲ ਤਾਂ ਕਰਾਤਾ, ਪਰ ਆਹ ਜਿਹੜੇ ਲੋਕ ਨੇ ਇਹਨਾਂ ਦਾ ਕਤਲ ਨਹੀਂ ਕਰਾ ਸਕਦਾ, ਇਹ ਤੈਨੂੰ ਲੈ ਡੁੱਬਣਗੇ। ਅਸੀਂ ਉਹਨਾਂ ਨੂੰ ਵੰਗਾਰਿਆ ਤੇ ਨਾ ਡਰੇ ਆ ਨਾ ਡਰਾਂ, ਮਤਲਬ ਕਿ ਇਸ ਚੀਜ਼ ਦਾ ਕੋਈ ਪਰਵਾਹ ਨਹੀਂ ਹੈਗਾ।
ਬਿਲਕੁਲ, ਅੱਜ ਇਕੱਠ ਵੱਡਾ ਹੋਇਆ ਇੱਥੇ ਪਾਣੀਆਂ ਦੇ ਮਸਲੇ ਤੇ, ਤੁਹਾਨੂੰ ਕੀ ਲੱਗਦਾ ਇਕੱਠੇ ਹੋਣ ਦੀ ਪੂਰੀ ਲੋੜ ਆ ਹੁਣ ਸਮੇਂ ਦੀ ਮੁੱਖ ਮੰਗ?
ਬਿਲਕੁਲ ਲੋੜ ਹੈ ਔਰ ਇਕੱਠ ਨੇ ਹੀ ਮੋਦੀ ਦੇ ਧੌਣ ਚੋਂ ਕਿੱਲਾ ਕੱਢਿਆ। ਔਰ ਜਿਹੜਾ 13 ਫਰਵਰੀ 2024 ਨੂੰ ਜਿਹੜਾ ਮੋਰਚਾ ਲੱਗਿਆ, ਕਿਸਾਨ ਮੋਰਚਾ, ਜਿਹੜਾ ਅੱਜ ਵੀ ਖਨੌਰੀ ਬਾਰਡਰ, ਸ਼ੰਭੂ ਬਾਰਡਰ ਅਤੇ ਉੱਥੇ ਰਤਨਗੜ੍ਹ ਬਾਰਡਰ ਦੇ ਉੱਤੇ, ਰਤਨਪੁਰੇ ਬਾਰਡਰ ਦੇ ਉੱਤੇ ਚੱਲ ਰਹੇ ਨੇ, ਇਸ ਮੋਰਚੇ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਔਰ ਮੋਦੀ ਨੂੰ ਵਿਸਾਖੀਆਂ ਦੇ ਸਹਾਰੇ ਖੜਾ ਹੋਣਾ ਪਿਆ, ਹੋਣਾ ਪਿਆ ਨਾ। ਇਹ ਮੋਰਚੇ ਦੀ ਬਦੌਲਤ ਹੈ, ਏਕਤਾ ਦੀ।
ਬਿਲਕੁਲ ਜੀ। ਸੋ ਬਲਦੇਵ ਸਿੰਘ ਸਰਸਾ ਜੋ ਚਿੰਤਿਤ ਨੇ ਕਿ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਇਕੱਠੇ ਹੋਣ ਦੀ ਜ਼ਰੂਰਤ ਆ, ਕਿਉਂਕਿ ਪਾਣੀ ਜ਼ਹਿਰੀਲੇ ਹੋ ਰਹੇ ਨੇ, ਪਾਣੀ ਡੂੰਘੇ ਹੋ ਰਹੇ ਨੇ, ਆਉਣ ਵਾਲੇ ਫਿਊਚਰ 'ਚ ਬਹੁਤ ਵੱਡਾ ਨੁਕਸਾਨ ਹੋ ਸਕਦਾ ਪੰਜਾਬ ਦਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.